ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਜਾ ਰਹੇ ਹਾਂ ਜੀ papa ji ਦੇ ਨਾਨਕੇ ਘਰ ਪੂਰੇ ਪੈਂਤੀ ਸਾਲ ਬਾਅਦ। ਨਾਨਾ ਜੀ ਦਾ ਨਾਮ ਹੈਗਾ ਜੀ ਸਰਦਾਰ ਜਗੀਰ ਸਿੰਘ ਤੇ ਉਹਨਾਂ ਦੇ ਦੋ ਬੇਟੇ ਹੈਗੇ ਜੀ ਸਰਦਾਰ ਮਹਿੰਦਰ ਸਿੰਘ ਤੇ ਸਰਦਾਰ ਸੁਵਿੰਦਰ ਸਿੰਘ। ਸਿਰਫ ਇੰਨੀ ਇਨਫੋਰਮੇਸ਼ਨ ਹੀ ਹੈ ਜੀ ਸਾਨੂੰ, ਇੰਨੀ ਇਨਫੋਰਮੇਸ਼ਨ ਦੇ ਨਾਲ ਹੀ ਅਸੀਂ ਉਹਨਾਂ ਦਾ ਘਰ ਲੱਭਾਂਗੇ ਜੀ। ਪਿੰਡ ਦਾ ਨਾਮ ਹੈਗਾ ਜੀ ਕੋਹਾਲਾ, ਜੋ ਜੀਰੇ ਦੇ ਕੋਲ ਹੈ ਜੀ। ਤੇ ਸੋ ਆਓ ਆਪਾਂ ਦੇਖਦੇ ਹਾਂ ਜੀ ਕਿਵੇਂ ਦਾ ਰਹਿੰਦਾ ਇਹ vlog. ਪਹੁੰਚ ਗਏ ਹਾਂ ਜੀ ਪਿੰਡ ਕੋਹਾਲੇ ਤੇ ਕਾਫੀ ਵੀਰਾਂ ਤੋਂ ਪੁੱਛਣ ਤੋਂ ਬਾਅਦ ਸਾਨੂੰ ਉਹਨਾਂ ਦੇ ਘਰ ਦਾ ਐਡਰੈਸ ਮਿਲ ਗਿਆ। ਇਹ ਜਾਣ ਕੇ ਅਸੀਂ ਬਹੁਤ ਖੁਸ਼ ਹੋਏ ਕਿ ਉਹਨਾਂ ਦੇ ਘਰ ਦਾ ਐਡਰੈਸ ਮਿਲ ਗਿਆ ਤੇ ਹੁਣ ਅਸੀਂ ਜਲਦੀ ਹੀ ਉਹਨਾਂ ਨੂੰ ਮਿਲਾਂਗੇ। ਜਿਹੜੇ ਵੀਰ ਨੇ ਸਾਨੂੰ ਐਡਰੈਸ ਦੱਸਿਆ ਸੀ, ਉਹਨਾਂ ਨੇ ਉਹਨਾਂ ਨੂੰ ਫੋਨ ਕਰਕੇ ਇਹ ਵੀ ਦੱਸ ਦਿੱਤਾ ਵੀ ਤੁਹਾਡੇ ਘਰ ਕੋਈ ਪ੍ਰਾਹੁਣੇ ਆਈ ਜਾਂਦੇ ਆ, ਬਟ ਹਾਲੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਕਿੱਥੋਂ ਆਏ ਹਾਂ। ਬਾਕੀ ਦੇਖਦੇ ਹਾਂ ਉਹਨਾਂ ਦੇ ਘਰ ਜਾ ਕੇ। ਨਾਲ ਨਾਲ ਸਾਨੂੰ papa ji ਵੀ ਦੱਸ ਰਹੇ ਸੀਗੇ ਵੀ ਉਹਨਾਂ ਦੀ ਜਿਹੜੀ ਜ਼ਮੀਨ ਸੀ ਉਹ ਇੱਧਰ ਨਹਿਰ ਦੇ ਕੋਲ ਸੀ ਅਤੇ ਉੱਥੋਂ ਇਹ ਨਾਨਾ ਜੀ ਦੇ ਨਾਲ ਪੱਠੇ ਲਿਆਇਆ ਕਰਦੇ ਸੀ। ਜਿੱਦਾਂ ਵੀਰ ਜੀ ਨੇ ਦੱਸਿਆ ਸੀ ਕਿ ਨਹਿਰ ਦੇ ਕੋਲ ਡੇਰਾ ਹੈ ਅਤੇ ਅਸੀਂ ਉਸ ਮੁਤਾਬਿਕ ਪਹੁੰਚ ਗਏ ਹਾਂ। ਸਾਹਮਣੇ ਦੋ ਡੇਰੇ ਸੀ, ਸਾਨੂੰ ਇਹ ਪਤਾ ਨਹੀਂ ਸੀ ਕਿ ਇਹਨਾਂ 'ਚੋਂ ਉਹਨਾਂ ਦਾ ਡੇਰਾ ਕਿਹੜਾ। ਅਤੇ ਅਸੀਂ ਪਹਿਲੇ ਡੇਰੇ ਤੋਂ ਹਾਲੇ ਰੁਕ ਕੇ ਪੁੱਛਣ ਹੀ ਲੱਗੇ ਸੀ ਕਿ ਦੂਜੇ ਡੇਰੇ 'ਤੇ ਸਾਨੂੰ ਆਵਾਜ਼ ਆ ਗਈ ਵੀ ਇੱਧਰ ਆ ਜਾਓ, ਕਿਉਂਕਿ ਵੀਰ ਜੀ ਨੇ ਉਹਨਾਂ ਨੂੰ ਫੋਨ ਕਰ ਦਿੱਤਾ ਸੀ ਵੀ ਤੁਹਾਡੇ ਘਰ ਪ੍ਰਾਹੁਣੇ ਆਈ ਜਾਂਦੇ ਆ। ਉਹ ਪਹਿਲਾਂ ਹੀ ਗੇਟ ਖੋਲ੍ਹ ਕੇ ਖੜ੍ਹੇ ਸੀ ਸਾਡੇ ਇੰਤਜ਼ਾਰ ਵਿੱਚ। ਇਹ ਆ ਜੀ ਨਾਨਾ ਜੀ ਦਾ ਘਰ। ਸੋ ਮਿਲਦੇ ਹਾਂ ਹੁਣ ਉਹਨਾਂ ਨੂੰ। ਸਭ ਤੋਂ ਪਹਿਲਾਂ ਅਸੀਂ papa ji ਨੂੰ ਭੇਜਿਆ, ਤੁਸੀਂ ਜਾ ਕੇ ਦੱਸੋ। ਜਦੋਂ papa ji ਨੇ ਜਾ ਕੇ ਦੱਸਿਆ ਕਿ ਅਸੀਂ ਵਾਣਾ ਤੋਂ ਹਾਂ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੋਏ ਅਤੇ ਹੁਣ ਅਸੀਂ ਸਾਰੇ ਮਿਲ ਰਹੇ ਸੀ ਉਹਨਾਂ ਨੂੰ ਅਤੇ ਨਾਲ papa ji ਪੁਰਾਣੀਆਂ ਗੱਲਾਂ ਕਰ ਰਹੇ ਸੀ ਅਤੇ ਵੀਰ ਜੀ ਵੀ ਦੱਸ ਰਹੇ ਸੀ ਕਿ ਅਸੀਂ ਵੀ ਤੁਹਾਨੂੰ ਯਾਦ ਕਰਦੇ ਹੁੰਦੇ ਸੀ, ਬਟ ਉਹਨਾਂ ਨੂੰ ਵੀ ਪਤਾ ਨਹੀਂ ਸੀ ਵੀ ਕਿੱਥੇ ਆ ਸਾਡਾ ਪਿੰਡ, ਕਿਉਂਕਿ ਨਾਨਾ ਜੀ ਨੇ ਉਹਨਾਂ ਨੂੰ ਕਰੈਕਟ ਦੱਸਿਆ ਨਹੀਂ ਹੋਇਆ ਸੀ ਅਤੇ ਕਾਫੀ ਟਾਈਮ ਹੋ ਗਿਆ ਸੀ ਸਾਨੂੰ ਮਿਲਿਆ ਨੂੰ। ਪੈਂਤੀ ਸਾਲ ਬਾਅਦ ਅਸੀਂ ਸਾਰੇ ਮਿਲ ਰਹੇ ਹਾਂ। papa ji ਵੀ ਪੈਂਤੀ ਸਾਲ ਬਾਅਦ ਆਏ ਸੀ ਆਪਣੇ ਨਾਨਾ ਜੀ ਦੇ ਘਰ। ਸਾਰੇ ਬਹੁਤ ਖੁਸ਼ ਸੀਗੇ ਅਤੇ ਖਾਸ ਕਰਕੇ papa ji, ਕਿਉਂਕਿ ਉਹ ਫਿਰ ਆਪਣੇ ਨਾਨਕੇ ਘਰ ਆਏ ਹੋਏ ਸੀ।
ਉਹ ਵੀ ਪੈਂਤੀ ਸਾਲ ਬਾਅਦ। ਖੁਸ਼ ਹੋਣਾ ਤੇ ਫਿਰ ਬਣਦਾ ਹੀ ਹੈ। ਇਹ ਪਾਪਾ ਜੀ, ਨਾਨਾ ਜੀ ਤੇ ਨਾਨੀ ਜੀ ਸਰਦਾਰ ਜਗੀਰ ਸਿੰਘ ਜੀ। ਇਹ ਫੋਟੋ ਸਾਨੂੰ ਉਹਨਾਂ ਦੇ ਘਰੋਂ ਹੀ ਮਿਲੀ। ਤੇ ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਰਲ ਕੇ ਪੀਤੀ ਜੀ ਚਾਹ ਤੇ ਨਾਲ ਗੱਲਾਂ ਬਾਤਾਂ ਚੱਲ ਰਹੀਆਂ ਨੇ। ਸਾਰੇ ਬਹੁਤ ਜ਼ਿਆਦਾ ਖੁਸ਼ ਸੀ, ਅਸੀਂ ਵੀ ਤੇ ਨਾਨਕਾ ਪਰਿਵਾਰ ਵੀ ਬਹੁਤ ਜ਼ਿਆਦਾ ਖੁਸ਼ ਸੀ, ਕਿਉਂਕਿ ਇੰਨੇ ਟਾਈਮ ਬਾਅਦ ਜੋ ਮਿਲੇ ਸੀ। ਇਹ ਹਨ ਜੀ ਸਰਦਾਰ ਮਹਿੰਦਰ ਸਿੰਘ, ਜੋ ਕਿ ਗੁਰਦੁਆਰਾ ਸਾਹਿਬ ਗਏ ਹੋਏ ਸੀ ਤੇ ਉਹ papa ji ਨੂੰ ਮਿਲੇ, ਬਟ ਉਹਨਾਂ ਨੂੰ ਪਤਾ ਨਹੀਂ ਲੱਗਾ ਕਿ ਅਸੀਂ ਕੌਣ ਆ। ਥੋੜ੍ਹੀ ਦੇਰ ਬਾਅਦ ਅਸੀਂ ਜਦੋਂ ਉਹਨਾਂ ਨੂੰ ਦੱਸਿਆ ਵੀ ਅਸੀਂ ਪਿੰਡ ਅਵਾਨ ਤੋਂ ਆਏ ਹਾਂ, ਤੇ ਉਹ ਬਹੁਤ ਜ਼ਿਆਦਾ ਖੁਸ਼ ਹੋਏ। ਇਸ ਤੋਂ ਵਧੀਆ ਗੱਲ ਇਹ ਹੈ ਕਿ ਸਰਦਾਰ ਸੁਰਿੰਦਰ ਸਿੰਘ ਜੀ ਵੀ ਆ ਰਹੇ ਸੀ, ਜੋ ਕਿ ਅਚਾਨਕ ਆਪਣੇ ਪਰਿਵਾਰ ਦੇ ਨਾਲ ਹੀ ਆ ਰਹੇ ਸੀ। ਵਾਹਿਗੁਰੂ ਜੀ ਨੇ ਕਿਰਪਾ ਕਰਨੀ ਸੀ, ਅਸੀਂ ਸਾਰਿਆਂ ਇਕੱਠੇ ਹੋਣਾ ਸੀ ਤੇ ਇਸ ਤੋਂ ਬਾਅਦ ਉਹ ਵੀ ਆ ਗਏ। ਇਹ ਹਨ ਜੀ ਸਰਦਾਰ ਸੁਰਿੰਦਰ ਸਿੰਘ ਜੀ, ਜੋ ਕਿ ਹੁਣ ਜੀਰੇ ਰਹਿੰਦੇ ਨੇ। ਉਹ ਵੀ ਆਪਣੇ ਪਰਿਵਾਰ ਨਾਲ। ਵੈਸੇ ਹੀ ਵਾਹਿਗੁਰੂ ਜੀ ਨੇ ਮਿਲਾਉਣਾ ਸੀ ਤੇ ਉਹਨਾਂ ਨੇ ਸਾਰਿਆਂ ਨੂੰ ਇਕੱਠੇ ਕਰ ਦਿੱਤਾ। ਕੁਝ ਦੇਰ ਗੱਲਾਂ ਕਰਨ ਤੋਂ ਬਾਅਦ ਆ ਗਿਆ ਜੀ ਪ੍ਰਸ਼ਾਦਾ। ਫਿਰ ਅਸੀਂ ਸਾਰਿਆਂ ਨੇ ਰਲ ਕੇ ਛਕਿਆ ਪ੍ਰਸ਼ਾਦਾ। ਕਾਫੀ ਦੇਰ ਬੈਠੇ ਰਹੇ, ਗੱਲਾਂ ਬਾਤਾਂ ਕੀਤੀਆਂ। ਫਿਰ ਅਸੀਂ ਪਿੰਡ ਵਾਪਸ ਵੀ ਆਉਣਾ ਸੀ ਤੇ ਇੱਕ ਵਾਰੀ ਫੇਰ ਅਸੀਂ ਸਾਰੇ ਇੱਕ ਦੂਸਰੇ ਨੂੰ ਮਿਲੇ। ਉਸ ਤੋਂ ਬਾਅਦ ਅਸੀਂ ਕੀਤੀ ਜੀ ਗਰੁੱਪ ਫੋਟੋ ਤੇ ਉਸ ਤੋਂ ਬਾਅਦ ਆ ਗਿਆ ਜੀ ਟਾਈਮ ਜਾਣ ਦਾ। ਅਸੀਂ ਆਪਣੀ ਗੱਡੀਆਂ ਵਿੱਚ ਬੈਠੇ ਤੇ ਸਾਰਿਆਂ ਨੂੰ ਕੀਤੀ ਜੀ ਆਪਾਂ ਬਾਏ ਬਾਏ। ਸਾਰੇ ਬਹੁਤ ਖੁਸ਼ ਸੀਗੇ ਤੇ ਅਸੀਂ ਵੀ ਬਹੁਤ ਖੁਸ਼ ਸੀ। ਸਾਰਾ ਪਰਿਵਾਰ ਤੇ ਵੀਰ ਜੀ ਉਹਨਾਂ ਚਿਰ ਗੇਟ ਵਿੱਚ ਹੀ ਖੜ੍ਹੇ ਰਹੇ ਜਿੰਨਾ ਦੇਰ ਅਸੀਂ ਉਹਨਾਂ ਦਾ ਮੋੜ ਨਹੀਂ ਮੁੜ ਗਏ। ਉਮੀਦ ਹੈ ਜੀ ਤੁਹਾਨੂੰ ਇਹ vlog ਬਹੁਤ ਹੀ ਪਸੰਦ ਆਇਆ ਹੋਵੇਗਾ। ਮਿਲਦੇ ਹਾਂ ਜੀ ਇੱਕ ਹੋਰ vlog ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓਸ ਨੂੰ ਲਾਈਕ ਕਰੋ। ਧੰਨਵਾਦ ਜੀ।